ਪਾਣੀ ਦਾ ਫਲੋ ਤੁਸੀਂ ਚੈੱਕ ਕਰ ਸਕਦੇ ਆ, ਕਿੰਨਾ ਜ਼ਬਰਦਸਤ ਆ, ਕਿੰਨਾ ਤੇਜ਼ ਆ ਪਾਣੀ। ਇੰਨੀ ਸਪੀਡ ਤਾਂ ਮੋਟਰ ਦੇ ਪਾਣੀ ਦੀ ਵੀ ਨਹੀਂ ਹੁੰਦੀ ਜਿੰਨਾ ਇਹ ਪਾਣੀ ਸਪੀਡ ਨਾਲ ਵਗਦਾ ਪਿਆ ਆ। ਸਾਰਾ ਹੀ ਇਲਾਕਾ ਬਿਆਸ ਦਰਿਆ ਦੀ ਚਪੇਟ ਵਿੱਚ ਆ ਚੁੱਕਾ ਆ। ਤੁਸੀਂ ਦੇਖ ਸਕਦੇ ਆ, ਪਾਣੀ ਵੱਲ ਦੇਖ ਕੇ ਹੀ ਡਰ ਲੱਗਦਾ ਆ।
ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਵਾ। ਝੋਨੇ ਜਿਹੜੇ ਸਾਡੇ ਪੰਜ ਸੱਤ ਦਸ ਕਿੱਲੇ ਆ, ਇੱਕ ਇੱਕ ਜ਼ਿਮੀਂਦਾਰ ਦੇ, ਉਹ ਖਰਾਬ ਹੋ ਗਏ ਆ। ਕਮਾਦਾਂ ਦਾ ਬਹੁਤ ਨੁਕਸਾਨ ਹੋ ਗਿਆ ਵਾ। ਸਰਕਾਰ ਨੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਸਰਕਾਰ ਤੇ ਆਪ
ਕੋਈ ਸਰਕਾਰੀ ਕਰਮਚਾਰੀ ਨਹੀਂ ਪਹੁੰਚਾ ਇੱਥੇ।
ਪਹੁੰਚਿਆ ਇੱਥੇ ਕੌਣ? ਲੋਕਾਂ ਦਾ ਘਰੇ ਸਮਾਨ ਸਮੂਨ ਸਭ ਖਰਾਬ ਹੋ ਗਿਆ ਵਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹੋਏ ਆ ਜੀ ਜਿਹੜਾ ਰੜਾ ਦਰਿਆ ਆ, ਦਰਿਆ ਦੇ ਹਰਗੋਬਿੰਦਪੁਰ ਸਾਹਿਬ ਨੂੰ ਜਾਂਦੇ ਹੋਏ ਰੋਡ ਦੇ ਉੱਤੇ। ਇੱਥੇ ਅੱਜ ਤੁਹਾਨੂੰ ਜਿਹੜੇ ਸਥਾਨਕ ਲੋਕ ਆ ਉਹਨਾਂ ਦਾ ਅਸੀਂ ਤੁਹਾਨੂੰ ਜੋ ਵੀ ਇਸ ਟਾਈਮ ਉਹਨਾਂ ਦੇ ਹਾਲਾਤ ਆ ਉਹ ਤੁਹਾਨੂੰ ਅਸੀਂ ਦਿਖਾਵਾਂਗੇ, ਕਿਸ ਤਰ੍ਹਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਆ ਉਹਨਾਂ ਦੇ ਮਤਲਬ ਜਿਹੜੇ ਹੜ੍ਹਾਂ ਨਾਲ ਜੂਝ ਰਹੇ ਜਿੰਨੇ ਵੀ ਪਰਿਵਾਰ ਆ ਉਹਨਾਂ ਲਈ ਮਦਦ ਲਈ ਅੱਗੇ ਆਈਆਂ ਹੋਈਆਂ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜੀ ਇਹ ਜਿਹੜੀ ਸੜਕ ਆ, ਤੁਸੀਂ ਆ ਟਰੱਕ ਦੇਖ ਸਕਦੇ ਹੋ ਇਹ ਜਾ ਰਿਹਾ, ਇਹ ਰੋਡ ਉੱਪਰਲਾ ਰੋਡ ਆ ਔਰ ਜਿੱਦਾਂ ਹੁਣ ਮੈਂ ਖੜਾ ਆ ਇਹ ਕਾਫੀ ਥੱਲੇ ਖੜਾ ਹੋਇਆ ਆ। ਉਹ ਤੁਸੀਂ ਮੇਰੇ ਖੱਬੇ ਹੱਥ ਦੇਖ ਸਕਦੇ ਹੋ ਕਿਸੇ ਵਿਅਕਤੀ ਦਾ ਇੱਕ ਘਰ ਆ, ਉਹ ਘਰ ਤਕਰੀਬਨ ਕਾਫੀ ਹੱਦ ਤੱਕ ਜਿਹੜਾ ਆ ਇਹ ਡੁੱਬ ਚੁੱਕਾ ਆ। ਔਰ ਇਹ ਸੱਜੇ ਹੱਥ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਮੋਟਰ ਆ, ਮੋਟਰ ਵੀ ਜਿਹੜੀ ਆ ਪਾਣੀ ਦੇ ਵਿੱਚ ਅੱਧੇ ਤੋਂ ਜ਼ਿਆਦਾ ਡੁੱਬ ਚੁੱਕੀ ਆ। ਔਰ ਕਿੰਨਾ ਇਹ ਜਿਹੜਾ ਆ ਮਾਰ ਝੱਲਦਾ ਪਿਆ ਆ ਇਲਾਕਾ। ਇਹ ਤੁਸੀਂ ਕੈਮਰੇ ਦੇਖ ਸਕਦੇ ਹੋ, ਉਹ ਘਰ ਦੇ ਵਿੱਚ ਸਾਹਮਣੇ ਇੱਕ ਜਿਹੜਾ ਆ ਪੱਠੇ ਕੁਤਰਨ ਵਾਲੀ ਮਸ਼ੀਨ ਲੱਗੀ ਹੋਈ ਆ ਔਰ ਉਹ ਜਿਹੜੀ ਮਸ਼ੀਨ ਵੀ ਲਗਭਗ ਪਾਣੀ ਦੇ ਵਿੱਚ ਡੁੱਬ ਚੁੱਕੀ ਆ। ਬਹੁਤ ਹੀ ਜ਼ਿਆਦਾ ਇੱਥੇ ਦੇ ਲੋਕਾਂ ਦੇ ਜਿਹੜੇ ਹਾਲਾਤ ਆ ਕਾਫੀ ਖਰਾਬ ਹੋ ਚੁੱਕੇ ਆ ਔਰ ਇੱਥੇ ਇਹਨਾਂ ਨੂੰ ਬਿਨਾਂ ਬਿਜਲੀ ਤੋਂ ਰਹਿਣਾ ਪੈ ਰਿਹਾ ਆ। ਦਵਾਈ ਦਾਰੂ ਦਾ ਤਾਂ ਇੰਤਜ਼ਾਮ ਚਲੋ ਇੱਥੇ ਜਿਹੜਾ ਸਰਕਾਰ ਵੱਲੋਂ ਉਪਲਬਧ ਕਰਾਇਆ ਜਾ ਰਿਹਾ, ਪਰ ਜਿਹੜਾ ਇਹਨਾਂ ਦੇ ਫਸਲਾਂ ਦਾ ਨੁਕਸਾਨ ਹੋ ਚੁੱਕਾ ਆ ਉਹਦੀ ਭਰਪਾਈ ਕਰਨੀ ਲੱਗਦਾ ਬਹੁਤ ਹੀ ਮੁਸ਼ਕਲ ਆ। ਉਹ ਤੁਸੀਂ ਦੇਖ ਸਕਦੇ ਹੋ ਜਿੱਥੇ ਮੈਂ ਇਹ ਇਹ ਖੜਾ ਆ ਨਾ, ਇਹਦੇ ਥੱਲੇ ਲਗਭਗ ਕਮਾਦ ਦੀ ਫਸਲ ਜਿਹੜੀ ਲੱਗੀ ਹੋਈ ਆ ਔਰ ਤੁਸੀਂ ਉਹ ਦੇਖ ਸਕਦੇ ਹੋ ਕਮਾਦ ਤਕਰੀਬਨ ਕਾਫੀ ਜਿਹੜਾ ਆ ਡੁੱਬ ਚੁੱਕਾ ਆ। ਹੁਣ ਫਸਲਾਂ ਦੇ ਉੱਤੇ ਪਾਣੀ ਦੀ ਮਾਰ ਪੈ ਚੁੱਕੀ ਆ, ਪਰ ਜਦੋਂ ਇਹ ਪਾਣੀ ਸੁੱਕਣਾ ਆ, ਸੁੱਕਣ ਤੋਂ ਬਾਅਦ ਇੱਥੇ ਜੋ ਹਾਲਾਤ ਬਿਮਾਰੀ ਮਹਾਮਾਰੀ ਫੈਲਣ ਦੇ ਜਿਹੜੇ ਬਣ ਜਾਣੇ ਆ। ਸੋ ਚੱਲਦੇ ਆ, ਦੇਖਦੇ ਆ ਅੱਗੇ ਦੇ ਹਾਲਾਤ, ਕਰਦੇ ਆ ਇੱਥੇ ਦੇ ਸਥਾਨਕ ਲੋਕਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਹਾਲਾਤ ਹੈ ਹੁਣ ਤੁਹਾਡੇ ਤੇ ਪਾਣੀ ਦੇ?
ਸਾਡੇ ਹਾਲਾਤ ਵੇਖੋ ਜੀ, ਹੁਣ ਸੜਕ ਤੇ ਆਣ ਕੇ ਬੈਠੇ ਆ, ਪਾਣੀ ਦਾ ਬਹੁਤ ਜ਼ੋਰ ਆ, ਬਹੁਤ ਵੱਡਾ ਨੁਕਸਾਨ ਹੋਇਆ ਸਾਡਾ, ਫਸਲ ਮਰ ਗਏ, ਡੰਗਰ ਸਾਡੇ ਜਿਹੜੇ ਪਸ਼ੂ ਆ ਉਹ ਬਿਮਾਰ ਹੋ ਗਏ ਆ, ਕੋਈ ਪੱਠਿਆਂ ਦੁੱਖੋਂ, ਕੋਈ ਗਰਮੀ ਦੁੱਖੋਂ।
ਹਾਂਜੀ ਹਾਂਜੀ
ਘਰ ਡੰਗਰ ਆਰਾਮ ਨਾਲ ਬਹਿ ਰਹੇ ਸੀ, ਇੱਥੇ ਹੁਣ ਤੁਹਾਨੂੰ ਪਤਾ ਬੜੀਆਂ ਸਾਨੂੰ ਮੁਸ਼ਕਲਾਂ ਵਾ।
ਹਾਂਜੀ ਹਾਂਜੀ
ਫਸਲਾਂ ਵੇਖੋ ਸਾਰੀਆਂ ਸਾਡੀਆਂ ਪਾਣੀ ਪਾਣੀ ਹੋਇਆ ਪਿਆ। ਅੱਜ ਅੱਜ ਤੋਂ ਕੋਈ ਵੀਹ ਪੱਚੀ ਦਿਨ ਹੋ ਗਏ ਸਾਡਿਆਂ ਪੈਲੀਆਂ ਦੇ ਵਿੱਚ ਪਾਣੀ ਆਏ ਨੂੰ।
ਅੱਛਾ ਜੀ।
ਐਤਵਾਰ ਦੇ ਐਤਵਾਰ ਦਾ ਪਾਣੀ ਸਾਡੇ ਘਰਾਂ 'ਚ ਵੜ ਗਿਆ। ਅਸੀਂ ਆਪਣੇ ਘਰਾਂ ਤੋਂ ਬਾਹਰ ਆਏ ਹੁਣ ਹੁਣ ਸੜਕਾਂ 'ਤੇ ਬੈਠੇ।
ਤੇ ਤੁਹਾਡਾ ਘਰ ਕਿਹੜਾ ਸੀਗਾ ਇੱਥੇ?
ਸਾਡਾ ਘਰ ਜਿਸ ਤਰ੍ਹਾਂ ਹੁਣ ਆਹ ਕੋਠੀ ਦੇ ਅਗਲੇ ਬੰਨੇ ਉਹ ਵੱਡਾ ਦਰਖਤ ਦਿਖਦਾ, ਉੱਥੇ ਸਾਡੇ ਪੰਜ ਛੇ ਘਰ ਆ।
ਹਾਂਜੀ
ਉਹ ਜਿਹੜਾ ਵੱਡਾ ਦਰਖਤ ਦਿਖਦਾ ਨਾ, ਉਹ ਉਹ ਉੱਥੇ ਘਰ ਸਾਡਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਅਤੇ ਬਹੁਤ ਮੁਸ਼ਕਲ ਹੋਈ ਪਈ ਆ, ਜਾਣੀ ਕਿ ਪਾਣੀ ਤਰ ਕੇ ਘਰ ਜਾਣਾ ਜਦੋਂ ਜਾਣਾ, ਇੰਨਾ ਡੋਬੂ ਪਾਣੀ ਵਗ ਰਿਹਾ।
ਅੱਛਾ, ਤੁਸੀਂ ਜਦੋਂ ਹੁਣ ਘਰ ਜਾਂਦੇ?
ਜਦੋਂ ਤੁਸੀਂ ਇੱਥੋਂ ਜਾਣਾ ਨਾ ਅਸੀਂ ਬੰਨੇ ਬੰਨ ਸਿੱਧਾ ਨਾਲ, ਉਹ ਬੰਨ ਮੁੱਕ ਗਿਆ, ਉਦੋਂ ਗਾਂਹ ਪਾਣੀ ਇੰਨਾ ਵਗਦਾ ਵੀ ਜਿਸ ਤਰ੍ਹਾਂ ਦਰਿਆ ਵਾਲਾ ਰੋੜੂ ਵਗਦਾ, ਇੱਦਾਂ ਵਗਣ ਡਿਆ।
ਹਾਂਜੀ ਹਾਂਜੀ। ਅੱਛਾ ਜੀ। ਤੇ ਰਾਤ ਨੂੰ ਤਾਂ ਫਿਰ ਲਾਈਟ ਵਗੈਰਾ ਤਾਂ ਕੁਛ ਵੀ ਇੱਥੇ?
ਬਹੁਤ ਜ਼ਿਆਦੀਆਂ ਮੁਸ਼ਕਲਾਂ। ਕੋਈ ਸਾਨੂੰ ਲਾਈਟ ਵਗੈਰਾ ਨਹੀਂ, ਕੋਈ ਰਾਤ ਵੀ ਨਹੀਂ ਸੌਂ ਕੇ ਵੇਖਣਾ, ਦਿਨੇ ਵੀ ਨਹੀਂ ਵੇਖਣਾ।
ਹਾਂਜੀ। ਮ- ਉਹ ਮੱਖੀ ਮੱਛਰ?
ਮੱਖੀ ਮੱਛਰ ਬਹੁਤ ਜ਼ਿਆਦਾ, ਮੱਛਰਦਾਨੀ ਲਾ ਲੈਂਦੇ ਫਿਰ ਤਾਂ ਸਾਹ ਹੀ ਗੁੰਮ ਹੋ ਜਾਂਦਾ ਬਿਲਕੁਲ।
ਅੱਛਾ ਜੀ।
ਅਸੀਂ ਉੱਦਾਂ ਹੀ ਬਸ ਪੱਗ ਦੇ ਨਾਲ ਹੀ ਪਰਨਾ ਝੱਲੀ ਜਾਣਾ ਅਤੇ ਟਾਈਮ ਪਾਸ ਕਰੀ ਲੈਣਾ।
ਠੀਕ ਹੈ ਜੀ। ਤੇ ਦਵਾਈ ਦਾਰੂ?
ਦਵਾਈ ਦਾਰੂ ਡਾਕਟਰ ਆਉਂਦੇ ਆ ਕਾਫੀ ਦੇਣ ਵਾਸਤੇ, ਇਹ ਨਹੀਂ ਕੋਈ ਗੱਲ ਨਹੀਂ ਆਉਂਦੇ, ਪਰ ਦਵਾਈ ਦਾਰੂ ਅਸੀਂ ਲਈਏ ਤਦ ਹੀ ਨਾ ਜੇ ਮਤਲਬ ਸਾਨੂੰ ਕੋਈ ਜ਼ਰੂਰਤ ਆ।
ਹਾਂਜੀ।
ਜੇ ਕੋਈ ਮਾੜੀ ਮੋਟੀ ਕੋਈ ਮੱਛਰ ਦੀ ਟੂਬ ਹੁੰਦੀ ਇੱਕ ਇੱਕ ਅੱਧੀ ਲੈ ਕੇ ਰੱਖੀ ਆ, ਉਹ ਮਾੜੀ ਜਿਹੀ ਲਾ ਲਈ ਦੀ, ਟਾਈਮ ਪਾਸ ਕਰੀ ਜਾਈਦਾ।
ਕਿੰਨੇ ਕੁ ਪਰਿਵਾਰ ਆ ਜਿਹੜੇ ਇੱਥੇ?
ਸਾਡੇ ਇੱਥੇ ਪਰਿਵਾਰ ਘੱਟੋ ਘੱਟ ਕੋਈ ਪੈਂਤੀ ਚਾਲੀ ਘਰ ਆ ਰੜੇ ਮੰਡ ਦੇ, ਅਤੇ ਕੁਛ ਗਾੜੀ ਗੰਧੂਵਾਲ ਦੇ ਘਰ ਆ, ਕੁਛ ਅਗਲੇ ਬੰਨੇ ਸਾਨੂੰ ਫੱਤਾ ਕੁੱਲਾ ਪੈ ਰਿਹਾ ਵਾ।
ਅੱਛਾ ਜੀ। ਹਾਂਜੀ।
ਘਰ ਜਾਣੀ ਕਿ ਗਿਣਤੀ ਕਰੀਏ ਤਾਂ ਫਿਰ ਤਾਂ ਬਹੁਤ ਜ਼ਿਆਦਾ ਆ, ਪਿੰਡ ਹੀ ਬਣ ਜਾਂਦੇ ਆ।
ਪਿੰਡ ਹੀ ਬਣ ਜਾਂਦਾ ਲਗਭਗ। ਤੇ ਜਿੱਦਾਂ ਹਰੇਕ ਸਾਲ ਹੜ੍ਹ ਆ ਜਾਂਦਾ ਆ, ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਕਿ ਇੱਥੇ ਕਾਫੀ ਵਾਰ ਪਾਣੀ ਆ ਜਾਂਦਾ ਬਰਸਾਤਾਂ ਦੇ ਦਿਨਾਂ 'ਚ, ਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਕਿਸੇ ਨੇ?
ਹਾਂਜੀ, ਇਹਦੇ ਵਿੱਚ ਕੋਈ ਸਾਨੂੰ ਪ੍ਰਬੰਧ ਨਹੀਂ ਹੋਇਆ। ਸਿਰਫ ਇਹ ਆ ਵੀ ਪਾਣੀ ਸਾਨੂੰ ਤੇਈ ਵਿੱਚ ਵੀ ਪੂਰੀ ਮਾਰ ਕਰ ਗਿਆ ਅਤੇ ਤੇਈ ਵਿੱਚ ਵੀ ਸਾਨੂੰ ਕੋਈ ਫਸਲਾਂ ਦਾ ਖਰਾਬਾ ਨਹੀਂ ਮਿਲਿਆ, ਸਾਡੀਆਂ ਫਸਲਾਂ ਵੀ ਗਈਆਂ।
ਹਾਂਜੀ ਹਾਂਜੀ
ਜਿਵੇਂ ਭਗਵੰਤ ਮਾਨ ਕਹਿੰਦਾ ਸੀ ਮੈਂ ਮੁਰਗੀ ਮਰ ਜਾਏਗੀ ਤਾਂ ਮੁਰਗੀ ਦੇ ਪੈਸੇ ਦਊਂਗਾ, ਆਂਡੇ ਦੇ ਵੀ ਪੈਸੇ ਦਊਂਗਾ, ਉਹ ਆਂਡੇ ਤੇ ਛੱਡ ਕੇ ਸਾਡੀਆਂ ਲੱਖ ਲੱਖ ਰੁਪਈਏ ਦੀਆਂ ਮੱਝਾਂ ਮਰ ਗਈਆਂ, ਸਾਨੂੰ ਕਿਸੇ ਨੇ ਇੱਕ ਰੁਪਈਆ ਨਹੀਂ ਦਿੱਤਾ।
ਹਾਂਜੀ ਹਾਂਜੀ। ਠੀਕ ਹੈ ਜੀ। ਸੋ ਇਹ ਅੰਕਲ ਜੀ ਸੀਗੇ, ਇਹਨਾਂ ਨੇ ਗੱਲਬਾਤ ਕੀਤੀ। ਹੁਣ ਅਸੀਂ ਅੱਗੇ ਵੀ ਚੱਲਦੇ ਹਾਂ, ਜਿਹੜੇ ਇੱਥੇ ਦੇ ਹੋਰ ਪਰਿਵਾਰ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਤੇ ਬਾਕੀ ਜਿਹੜਾ ਇੱਥੇ ਦਰਿਆ ਆ ਤੇ ਦਰਿਆ ਦਾ ਵੀ ਜੋ ਪਾਣੀ ਦੇ ਹਾਲਾਤ ਆ ਤਾਜ਼ੇ, ਉਹ ਵੀ ਤੁਹਾਨੂੰ ਦਿਖਾਲਦੇ ਆ। ਬਣੇ ਰਹੋ।
ਤੁਸੀਂ ਦੇਖ
ਸਕਦੇ ਹੋ ਕਿ ਮੈਂ ਇਸ ਟਾਈਮ ਲਗਭਗ ਦਰਿਆ ਤੋਂ ਦੋ ਕਿਲੋਮੀਟਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਵੱਲ ਨੂੰ ਖੜਾ ਆ, ਔਰ ਤੁਸੀਂ ਦੇਖੋ ਮੇਰੇ ਖੱਬੇ ਹੱਥ ਦੋ ਕਿਲੋਮੀਟਰ ਤੱਕ ਵੀ ਇਹ ਪਾਣੀ ਦੀ ਮਾਰ ਆ ਚੁੱਕੀ ਆ, ਔਰ ਤਕਰੀਬਨ ਇਹ ਚਾਰ ਪੰਜ ਕਿਲੋਮੀਟਰ ਤੱਕ ਮਾਰ ਕਰ ਚੁੱਕਾ ਆ। ਔਰ ਆ ਸਾਹਮਣੇ ਤੁਸੀਂ ਕਮਾਦ ਦਾ ਖੇਤ ਦੇਖ ਸਕਦੇ ਹੋ, ਔਰ ਇਹ ਕਮਾਦ ਪੂਰਾ ਹੀ ਡੁੱਬ ਚੁੱਕਾ ਆ। ਤੁਸੀਂ ਇਸ ਤੋਂ ਹੀ ਅੰਦਾਜ਼ਾ ਲਾ ਸਕਦੇ ਆ ਕਿ ਮਤਲਬ ਕਿਸ ਤਰ੍ਹਾਂ ਇੱਥੇ ਪਾਣੀ ਦੀ ਮਾਰ ਪਈ ਆ ਔਰ ਕਿਸ ਤਰ੍ਹਾਂ ਆਪਣੇ ਕਿਸਾਨ ਭਰਾਵਾਂ ਦਾ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਆ। ਤੇ ਬਾਕੀ ਇੱਥੇ ਆਪਣੀਆਂ ਕੁਝ ਜਥੇਬੰਦੀਆਂ, ਕੁਝ ਸੇਵਾ ਸਮਿਤੀਆਂ ਜਿਹੜੀਆਂ ਕਿ ਇੱਥੇ ਦੇ ਜਿਹੜੇ ਸਥਾਨਕ ਜਿਹੜੇ ਵਾਸੀ ਆ, ਜਿਹੜੇ ਇਸ ਟਾਈਮ ਸੜਕਾਂ ਤੇ ਰਹਿਣ ਨੂੰ ਮੌਜੂਦ ਹੋਇਆ, ਉਹਨਾਂ ਵਾਸਤੇ ਲੰਗਰ ਦੀ ਸੁਵਿਧਾ, ਹੋਰ ਵੀ ਖਾਣ ਪੀਣ ਦੀਆਂ ਵਸਤੂਆਂ ਜਿਹੜੀਆਂ ਇੱਥੇ ਪਹੁੰਚਾਈਆਂ ਜਾ ਰਹੀਆਂ ਆ, ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਤੇ ਆਓ ਅਸੀਂ ਹੁਣ ਗੱਲਬਾਤ ਕਰਦੇ ਆ ਉਹਨਾਂ ਨਾਲ, ਸਹਿਯੋਗੀ ਸੱਜਣਾ ਨਾਲ, ਜਿਹੜੇ ਇੱਥੇ ਜਿਹੜੀ ਸੇਵਾ ਲਈ ਦਿਨ ਰਾਤ ਜੁਟੇ ਹੋਏ ਆ। ਆਜੋ ਜੀ, ਕਰਦੇ ਆ ਗੱਲਬਾਤ ਜੀ। ਕਰਦੇ ਆ ਜੀ ਰਾਜਪੁਰ ਗੋਤਾ ਦੇ ਸਰਪੰਚ ਸਾਹਿਬ, ਜਿਹੜੇ ਕਿ ਇੱਥੇ ਲੰਗਰ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜਿਹੜੀ ਸੇਵਾ ਕਰ ਰਹੇ ਆ, ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਤੇ ਇਹ ਲੰਗਰ ਦੀ ਜਿਹੜੀ ਤੁਸੀਂ ਸੇਵਾ ਕਰ ਰਹੇ ਆ, ਕਿੰਨੇ ਦਿਨਾਂ ਤੋਂ ਚੱਲਦੀ ਆ ਰਹੀ ਹੈ ਜੀ?
ਇਹ ਭਾਜੀ ਪਹਿਲਾਂ ਤਾਂ ਮੂਨਕਾਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਉਹਨਾਂ ਦੀ ਚੱਲਦੀ ਆ ਰਹੀ ਸੀ।
ਅੱਛਾ ਜੀ।
ਹੁਣ ਕੱਲ੍ਹ ਤੋਂ ਇਹ ਉਪਰਾਲਾ ਸਾਡੇ ਪਿੰਡੋਂ ਵੀ ਰਾਜਪੁਰ ਗੋਤਾਂ ਤੋਂ ਵੀ ਸ਼ੁਰੂ ਕੀਤਾ।
ਅੱਛਾ ਜੀ।
ਇਹ ਅੱਜ ਦੇ ਇਸੇ ਸਾਰੇ ਨਗਰ ਦੇ ਨਿਵਾਸੀ ਸਾਡੇ ਲ- ਲੰਗਰ ਲੈ ਕੇ ਪਹੁੰਚੇ ਆ।
ਠੀਕ ਹੈ ਜੀ।
ਕੱਲ੍ਹ ਤੋਂ ਸ਼ੁਰੂ ਕੀਤਾ ਸੀ। ਸਵੇਰ ਦਾ ਪਿੱਛੇ ਸਾਰੇ ਪਿੰਡਾਂ ਦੇ ਵਿੱਚ, ਜਿੱਦਾਂ ਮਿਆਣੀ ਸਕੂਲ ਦੇ ਵਿੱਚ ਵੀ ਰ- ਆਪਣੇ ਆ ਦਰਿਆ ਦੇ ਉੱਤੇ ਪਿੱਛੇ ਸਾਰੇ ਭੂ- ਭੂਲਪੁਰ ਸਕੂਲ ਦੇ ਵਿੱਚ ਸਾਰੇ ਜਗ੍ਹਾ ਤੇ ਲੰਗਰ ਛਕਾ ਕੇ ਸੰਗਤ ਨੂੰ ਹੁਣ ਅਸੀਂ ਇੱਥੇ ਪਹੁੰਚੇ ਹਾਂ।
ਠੀਕ ਹੈ, ਪਹੁੰਚੇ।
ਪਾਣੀ ਨੇ ਬਹੁਤ ਮੰਦਾ ਹਾਲ ਕੀਤਾ ਇੱਥੇ, ਸਾਰੇ ਬੰਦੇ ਰੋਡ ਦੇ ਉੱਤੇ ਵਿਚਾਰੇ ਸਾਰੇ ਬੈਠੇ ਆ, ਡੰਗਰ ਵੀ ਜੋ ਵੀ ਲੈ ਕੇ ਆਪਣਾ ਮਾਲ ਡੰਗਰ ਲੈ ਕੇ ਸਾਰੇ ਇੱਥੇ ਬੈਠੇ ਆ।
ਠੀਕ ਹੈ ਜੀ, ਠੀਕ ਹੈ ਜੀ,
ਧੁੱਪ ਦੇ ਵਿੱਚ ਬਹੁਤ ਮੰਦਾ ਹਾਲ ਆ, ਪਾਣੀ ਕਦੀ ਮੀਂਹ ਆ ਜਾਂਦਾ, ਕਦੀ ਗਰਮੀ ਦੇ ਨਾਲ ਹੀ ਬੇਹਾਲ ਹੋਇਆ ਕੰਮ ਬਹੁਤ।
ਠੀਕ ਹੈ ਜੀ। ਤੇ ਤੇ ਡਾਕਟਰ ਸਾਹਿਬ ਸਾਡੇ ਨਾਲ, ਡਾਕਟਰ ਸਾਹਿਬ, ਕੀ ਕੀ ਲੰਗਰ ਦੇ ਵਿੱਚ ਆਪਾਂ ਲੈ ਕੇ ਆਏ ਆ ਜੀ?
ਲੰਗਰ 'ਚ ਜੀ ਅਸੀਂ ਚੌਲ ਆ, ਦਾਲ ਆ, ਆਲੂਆਂ ਦੀ ਸਬਜ਼ੀ ਆ, ਚਾਹ ਦਾ ਲੰਗਰ ਆ,
ਹਾਂਜੀ, ਅੱਛਾ ਜੀ, ਅੱਛਾ ਜੀ।
ਪ੍ਰਸ਼ਾਦੇ ਆ ਜੀ।
ਇਹ ਜਿੰਨੀ ਵੀ ਫੰਡਿੰਗ ਹੈ ਕਿਸ ਤਰ੍ਹਾਂ ਇਕੱਠੀ ਕਰਕੇ ਆ ਜੀ?
ਇਹ ਫੰਡਿੰਗ ਸਾਡੇ ਰਾਜਪੂਤ ਜਿਹੜੀ ਹੈਗੇ ਨਾ ਗੁਰਦੁਆਰਾ ਕਮੇਟੀ, ਉਹਨਾਂ ਦਾ ਇਹ ਸਾਰਾ
ਗੁਰਦੁਆਰੇ ਸੰਗਤ ਨੇ।
ਅੱਛਾ ਜੀ,
ਅਸੀਂ ਆਪ ਹੀ ਬਣਾ ਕੇ।
ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਵਾ।
ਹਾਂਜੀ।
ਝੋਨੇ ਜਿਹੜੇ ਸਾਡੇ ਪੰਜ ਸੱਤ ਦਸ ਕਿੱਲੇ ਆ, ਇੱਕ ਇੱਕ ਜ਼ਿਮੀਂਦਾਰ ਦੇ, ਉਹ ਖਰਾਬ ਹੋ ਗਏ ਆ। ਕਮਾਦਾਂ ਦਾ ਬਹੁਤ ਨੁਕਸਾਨ ਹੋ ਗਿਆ ਵਾ। ਸਰਕਾਰ ਨੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਸਰਕਾਰ ਤੇ ਆਪ
ਕੋਈ ਸਰਕਾਰੀ ਕਰਮਚਾਰੀ ਨਹੀਂ ਪਹੁੰਚਾ ਇੱਥੇ।
ਪਹੁੰਚਿਆ ਇੱਥੇ ਕੌਣ? ਲੋਕਾਂ ਦਾ ਘਰੇ ਸਮਾਨ ਸਮੂਨ ਸਭ ਖਰਾਬ ਹੋ ਗਿਆ ਵਾ, ਸਾਹਮਣੇ ਹੀ ਆ।
ਲਗਭਗ ਝੋਨਾ ਕੋਈ ਨਹੀਂ ਬਚਿਆ, ਖਤਮ ਹੋ ਗਿਆ ਸਾਰਾ।
ਝੋਨਾ ਤੇ ਬਿਲਕੁਲ ਖਤਮ ਹੋ ਗਿਆ ਵਾ। ਕਮਾਦ ਵੀ ਆ, ਜਿੰਨਾ 'ਚ ਜ਼ਿਆਦਾ ਟਾਈਮ ਪਾਣੀ ਖਲੋਤਾ ਰਿਹਾ, ਇਹ ਖਤਮ ਹੋ ਜਾਣੇ ਆ, ਹੈ ਕਿ ਨਹੀਂ?
ਅੱਛਾ ਜੀ।
ਇਹ ਨੁਕਸਾਨ ਪਾਣੀ ਅਜੇ ਹੋਰ ਕਹਿਣ ਦੇ ਛੱਡਣਾ ਵਾ ਤੇ ਹੋਰ
ਪਾਣੀ ਤਾਂ ਤਾਂ ਕਹਿੰਦੇ ਜੀ ਪਿੱਛੇ ਹੋਰ ਆ ਰਿਹਾ ਆ,
ਅੱਜ ਹੀ ਛੱਡਣਾ ਅਜੇ।
ਹੋਰ ਚੜ ਜਾਣਾ ਵਾ ਪਾਣੀ। ਗਾੜੀ ਨਿਕਾਸ ਨਕੂਸ ਬੰਦ ਹੋਏ ਆ, ਹੈ ਕਿ ਨਹੀਂ?
ਜੋ ਸਰਕਾਰੀ ਡਰੇਨਾਂ ਸਭ ਬੰਦ ਕੀਤੀਆਂ ਵਾ, ਇਹਨਾਂ ਤੇ ਕਬਜ਼ਾ ਕੀਤਾ ਵਾ ਲੋਕਾਂ ਨੇ।
ਆਹ ਆਹ ਰਾਹ ਪਾਣੀ ਦੇ ਨਿਕਲਣ ਵਾਸਤੇ ਨਿਕਾਸ ਵੀ ਹੈ ਨੀਗਾ ਨਾ ਗਾੜੀ ਕਿਤੇ।
ਸਫਾਈ ਹੁੰਦੀ ਨਹੀਂ ਕਿਸੇ ਦੀ।
ਪਾਣੀ ਦੀ ਸਪੀਡ ਵੀ ਬਹੁਤ ਆ
ਪਾਣੀ ਦੀ ਸਪੀਡ ਬਹੁਤ ਜ਼ਿਆਦੀ ਆ, ਹੈ ਕਿ ਨਹੀਂ?
ਜੀ, ਕਿਉਂ ਦਰਿਆ ਦੇ ਉੱਤੇ ਪਾਣੀ ਦੀ ਸਪੀਡ ਮੈਂ ਦੇਖੀ ਕਾਫੀ ਜ਼ਿਆਦਾ ਆ।
ਹਾਂ, ਪਾਣੀ ਦੇ ਇੱਥੇ ਇਹ- ਇਹਦੇ ਵਿੱਚ ਤੁਸੀਂ ਕੈਮਰਾ ਮਾਰੋ, ਇਹਦੇ ਵਿੱਚ ਹੀ ਗੁੜੀਆ ਥੱਲੇ ਦਸ ਪੰਦਰਾਂ ਫੁੱਟ ਪਾਣੀ ਹੋਣਾ ਵਾ, ਡੂੰਘਾ ਡੂੰਘਾਈ ਆ।
ਅੱਛਾ ਜੀ,
ਇੰਨਾ ਪਾਣੀ ਨਿਕਲਣ ਡਿਆ ਇੱਥੋਂ ਦੀ। ਇਹ ਡਰੇਨ ਆ ਇਹਦੀ।
ਅੱਛਾ ਜੀ।
ਬਾਕੀ ਨੁਕਸਾਨ ਤੇ ਤੁਹਾਡੇ ਸਾਹਮਣੇ ਹੀ ਆ, ਸਾਰੇ ਲੋਕਾਂ ਨੂੰ ਦਿਖਣ ਡਿਆ ਵਾ, ਜਨਤਾ ਨੂੰ, ਕੀ ਬਣ ਡਿਆ ਕੀ ਨਹੀਂ, ਹੈ ਕਿ ਨਹੀਂ?
ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ। ਤੁਹਾਨੂੰ ਅਸੀਂ ਜਿਹੜੇ ਇਸ ਦਰਿਆ ਦੇ ਤਾਜ਼ਾ ਹਾਲਾਤ ਦਿਖਾਲੇ ਆ, ਤੇ ਆ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿਸ ਤਰ੍ਹਾਂ ਜਿਹੜਾ ਆ ਝੋਨਾ ਵਿੱਚ ਡੁੱਬ ਚੁੱਕਾ, ਕਮਾਦ ਦਾ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ, ਤੇ ਔਰ ਇਹ 'ਤੇ ਜੋ ਹੋਰ ਵੀ ਫਸਲ ਲੱਗੀ ਹੋਈ ਆ ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕੀ ਆ। ਸੋ ਬੇਨਤੀ ਇਹੀ ਆ ਸਾਰੇ ਹੀ ਜਿੰਨੇ ਵੀ ਸੰਗਤਾਂ ਨੂੰ, ਜਥੇਬੰਦੀਆਂ ਨੂੰ, ਵੱਧ ਤੋਂ ਵੱਧ ਇਹ ਹੋ ਸਕੇ ਇੱਕ ਦੂਜੇ ਦੇ ਸਹਿਯੋਗ ਲਈ ਅੱਗੇ ਆਓ। ਸੋ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ, ਕਰਾਂਗੇ ਗੱਲਬਾਤ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਪਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ, ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ।